ਓਏ ਮਿਸਤਰੀ ਬੰਦਾ ਹੈ। ਓਏ ਓਏ ਓਏ, ਧੱਕਾ ਨਾ ਕਰੋ ਵੀਰ ਜੀ, ਧੱਕਾ।
ਡੱਬੀ ਫੜਾਈ ਡੱਬੀ। ਉਹ ਖੜਦਾ।
ਓਏ ਓਏ, ਇੰਨਾ ਕਿਉਂ ਘਬਰਾਉਣਾ ਤੂੰ ਬਾਬੇ? ਬਾਬੇ ਕਿਤੇ ਦਾੜੀ ਮਚਾਲੇ।
ਉਹ ਰੇਤਾ ਪਾ ਲਓ ਥੱਲੇ।
ਓਏ ਹੋਏ ਹੋਏ, ਹਾਏ ਹਾਏ ਹਾਏ,
ਭੱਠੀ ਦੇ ਥੱਲੇ ਰੇਤਾ ਓਏ। ਬੱਠੇ ਰੇਤੇ ਦਾ ਪਾ ਲਓ।
ਓਏ ਹੋਏ ਹੋਏ,
ਉਹ ਵਧੀਆ ਰਹੋਗੇ।
ਹੈ ਬਠਿੰਡੇ ਕਿਵੇਂ ਕਹਿੰਦਾ ਜਲੇਬੀ ਜਾਂਦੀ ਨਹੀਂ ਸ਼ਹਿਰ ਚ ਖੁਰਦੀ, ਇਹ ਸਾਡੇ ਭਾਈ ਹਲਵਾਈ ਉੱਥੋਂ ਆਏ। ਆਖਿਆ ਉਹਦੇ ਬੱਦਲ ਜਿਹਦੇ ਕਿਵੇਂ ਕੁੜੀ ਲੈਂਦੇ ਆ। ਤੁਸਾ ਹਲਵਾਈ ਇਹ ਬਠਿੰਡੇ ਰਹਿਣ ਲੱਗ ਗਿਆ ਹੁਣ। ਨਿਕਲਿਆ ਆਈਫੋਨ ਦਾ ਲੋਗੋ ਨਿਕਲਿਆ ਉਹਦੇ ਵਿੱਚੋਂ, ਕਿਰਪਾ ਕੀਤੀ ਹੈ ਕਿ ਨਿੱਕੀ ਡੱਕਾ ਜਿਹਾ ਲੈ ਰੱਖਿਆ ਉਹਨਾਂ ਕੁੱਟਦਾ ਉਹ। ਰੱਖਿਆ ਕਿਵੇਂ ਆਪਾਂ ਮਿਕਸੀ ਚਲਾਉਂਦੇ ਹੋ ਜੱਗ ਜੇ ਚ ਪ੍ਰਗਟਾ ਥੱਕਿਆ ਤਾਂ। ਹਾਂਜੀ ਦੋਸਤੋ, ਸਾਰਿਆਂ ਨੂੰ ਭਾਈ ਪਿੰਡ ਝੋਰੜ ਰੋਹੀ ਤੋਂ ਜੈ ਮਾਤਾ ਦੀ ਕਹਿੰਦੇ ਹੈਗੇ। ਮੰਦਰ ਮਾਤਾ ਦਾ, ਦਾਦੀ ਮਾਂ ਦਾ ਮੰਦਰ ਪਿੰਡ ਝੋਰੜ ਰੋਹੀ ਦੇ ਵਿੱਚ। ਦਾਦੀ ਮਾਂ ਦੇ ਕੱਲ ਭਾਈ ਇੱਥੇ ਮੰਦਰ ਦੇ ਉੱਤੇ ਛੱਟ ਮਨਾਈ ਜਾਊਗੀ ਧੂਮ ਧਾਮ ਨਾਲ, ਤੇ ਸੰਗਤ ਵੱਲੋਂ ਸੇਵਾਦਾਰਾਂ ਵੱਲੋਂ ਮਿੱਠੇ ਦੇ ਵਿੱਚ ਪੂੜੇ ਕੱਢੇ ਜਾਂਦੇ ਆ ਤੇ ਉਹਦੀ ਤਿਆਰੀ ਕਰੀ ਜਾਂਦੇ ਵੀਰ ਤੇ ਸੇਵਾਦਾਰ ਸਾਰੇ। ਤੇ ਪਿੰਡ ਝੋਰੜ ਰੋਹੀ ਦੇ ਵਿੱਚ ਦਾਦੀ ਮਾਂ ਦਾ ਮੰਦਰ, ਕਈ ਗੁੰਗੀ ਮਾਤਾ ਕਹਿੰਦੇ ਆ ਪਿਆਰ ਨਾਲ। ਆਹ ਮਾਤਾ ਦਾ ਮੰਦਰ ਆ ਭਾਈ ਥਾਨ। ਇਹ ਹਰ ਛੱਟ ਨੂੰ ਇੱਥੇ ਪੂਰੀ ਰੌਣਕ ਲੱਗਦੀ ਹੈਗੀ ਤੇ ਮੇਲਾ ਲੱਗਦਾ ਇੱਕ ਤਰ੍ਹਾਂ ਦਾ। ਸੰਗਤ ਬਹੁਤ ਆਉਂਦੀ ਹੈ, ਸਾਰਾ ਦਿਨ ਖੁੱਲਾ ਰਹਿੰਦਾ। ਸ਼ਾਮ ਨੂੰ ਜ਼ਿਆਦੇ ਮਾਤਾ, ਭੈਣਾਂ, ਬੀਬੀਆਂ, ਬਜ਼ੁਰਗ, ਬੱਚੇ ਮਾਤਾ ਦੇ ਦਰਸ਼ਨ ਕਰਨ ਆਉਂਦੇ ਨੇ। ਛੱਟ ਇੱਕ ਮਹੀਨੇ ਤੋਂ ਆਉਂਦੀ ਹੈ ਭਾਈ ਛੱਟ ਪਿੰਡ ਝੋਰੜ ਰੋਹੀ ਦੇ ਵਿੱਚ। ਕਿਰਪਾ ਹੈ ਮਾਤਾ ਦੀ ਸਾਰੇ ਨਗਰ ਉੱਤੇ। ਤੇ ਅੱਜ ਭਾਈ ਇਹ ਕੱਲ ਨੂੰ ਛੱਟ ਦਾ ਪ੍ਰੋਗਰਾਮ ਹੈ, ਤਾਂ ਸੰਗਤ ਵੀਰ ਇਹ ਪੂੜੇ ਬਣਾਉਣਗੇ ਭਾਈ ਮਿੱਠੇ ਗੁੜ ਵਾਲੇ। ਆ ਸ਼ਰਬਤ ਤਿਆਰ ਕਰੀ ਜਾਂਦੀ ਹੈ ਸੰਗਤ, ਸੇਵਾਦਾਰ ਲੱਗੇ ਨੇ ਵੀਰ। ਤੇ ਇੱਧਰ ਸੇਵਾਦਾਰ ਆਪਣੇ ਭਾਈ ਸਿਲੰਡਰ ਨੂੰ ਚੁੰਬੜੇ ਬੈਠੇ ਆ, ਪਤਾ ਨਹੀਂ ਕੀ ਹੋ ਗਿਆ ਉਹਦੇ ਵਿੱਚ। ਸਾਰੀ ਉਮਰ ਲੰਘਾ ਲਈ, ਮੈਂ ਕਹਿੰਦਾ ਢੱਕਣ ਖੋਲਣਾ ਨਹੀਂ ਆਇਆ। ਨਾ ਲੌਕ ਹੀ ਲੱਗ ਗਿਆ ਬਾਈ, ਹੈ ਤਾਂ ਬੰਦੇ ਚੰਟ ਪੂਰੇ, ਪਤਾ ਨਹੀਂ ਕੀ ਫਸਾ ਲਿਆ ਇਹਨਾਂ ਨੇ। ਓਏ ਮਿਸਤਰੀ ਬੰਦਾ ਹੈ। ਓਏ ਓਏ ਓਏ, ਧੱਕਾ ਨਾ ਕਰੋ ਵੀਰ ਜੀ, ਧੱਕਾ।
ਮਿਸਤਰੀ ਆ।
ਚਲੋ ਭਾਈ ਇਹ ਚਕੀਰਾ ਚੌੜ ਕਰ ਲੈਂਦੇ ਇਹਨਾਂ ਨੂੰ ਕਰ। ਇਹਦੇ ਵਿੱਚ ਪਕਾਵਾਂਗੇ ਆਪਾਂ ਪੂੜੇ। ਤੇ ਇਧਰ ਆਪਣੇ ਭਾਈ ਵੱਡੇ ਬਜ਼ੁਰਗ ਵੀ ਬੈਠੇ ਨੇ। ਕੀ ਹਾਲ ਹੈ ਜੀ? ਉੱਚਾ ਸੁਣਦਾ ਕਿ ਉੱਚਾ ਸੁਣਦਾ ਹੈ? ਆ ਭਾਈ ਸਾਡਾ ਹੈਲੋ ਹਾਈ ਗਾਇਸ, ਇਹ ਵੀ ਭਾਈ ਮੰਦਰ ਤੇ ਵਧਾ ਰਹੇ ਨੇ। ਕੋਣ ਕੱਢਤਾ ਓਏ? ਜੀ ਸਰ। ਤੇ ਉਧਰ ਬਰਤਨਾਂ ਦੀ ਸੇਵਾ ਕਰੀ ਜਾਂਦੇ ਕੁਝ ਵੀਰ। ਹਜੇ ਪ੍ਰੋਗਰਾਮ ਚੱਲਿਆ ਹੋਣਾ ਤੇ ਕੱਲ ਨੂੰ ਆਪਾਂ ਧੂਮ ਧਾਮ ਨਾਲ ਦਿਖਾਵਾਂਗੇ ਸਾਰੀ ਸੰਗਤ। ਇੱਥੇ ਬਰਤਨਾਂ ਦੀ ਸੇਵਾ, ਸਫਾਈ, ਇੱਧਰ ਭਾਂਡੇ ਧੋਂਦੇ ਆ ਸਾਰੇ। ਤੇ ਕੱਲ ਨੂੰ ਆ ਪ੍ਰੋਗਰਾਮ ਛੱਡਦਾ। ਇਹ ਸਾਰਾ ਬਲੌਗ 2 ਦਿਨਾਂ 'ਚ ਤਿਆਰ ਕਰਾਂਗੇ। ਇਹ ਅੱਜ ਵਾਲਾ ਨੈਕਸਟ ਪਾਰਟ ਵੀ ਇਹਦੇ ਵਿੱਚੇ ਪਾਵਾਂਗੇ।
ਤਾਂ ਸਾਰਿਆਂ ਨੂੰ ਭਾਈ ਮੰਦਿਰ ਦੇ ਵਿੱਚੋਂ ਜੈ ਮਾਤਾ ਦੀ ਕਹਿਣੇ ਆਂਗੇ ਸਾਰੇ ਭਗਤਾਂ ਨੂੰ। ਹਜੇ ਵੀ ਅੜ ਗਿਆ ਕੰਮ,
ਹੋ ਗਿਆ, ਨਹੀਂ ਹੋ ਗਿਆ ਕੰਮ, ਹੋ ਗਿਆ।
ਨਵੀਂ ਲਾਈ ਆ ਭਾਈ। ਆਹ ਕੀ ਕਹਿੰਦੇ ਹੁੰਦੇ ਇਹਨੂੰ ਸੋਚੀ, ਆਹ ਸੂ ਸੂ ਜੇ ਤਾਂ ਕਰ ਗਈ ਸੀ ਓਏ,
ਹੋਰ ਕੀ ਹੈ? ਉਹ ਇੱਟਾਂ ਦਾ ਉਹ ਇੱਥੇ ਰਾਮ ਕਰ ਬੰਦ।
ਕੇਰਾਂ ਸੂ ਸੂ ਜੇ ਤਾਂ ਕਰ ਗਈ ਸੀ ਭਾਈ। ਆਹ ਕਰਦੀ ਆ
ਉਹ ਡੱਬੀ ਫੜਾਈ ਡੱਬੀ। ਉਹ ਖੜਦਾ ਛੱਡਦਾ ਕਿਉਂ?
ਓਏ। ਓਏ ਇੰਨਾ ਕਿਉਂ ਘਬਰਾਉਣਾ ਤੂੰ ਬਾਪ?
ਇੰਨਾ ਕੋ ਪਾਹੁਣਾ ਛੱਡਿਆ ਕਰੋ।
ਓਏ ਓਏ ਅੱਡ ਪਿਆ ਸੀ
ਇੱਕ ਵਾਰੀ ਢੱਕਣ ਛੱਡਿਆ।
ਉਹ, ਦੇਖੀ ਪਿੱਛੇ ਹਟ ਕੇ ਬਾਬੇ ਕਿਤੇ ਦਾੜੀ ਮਚਾਲੇ।
ਉਹ ਰੇਤਾ ਪਾ ਲਓ ਥੱਲੇ, ਭੱਠੀ ਦੇ ਥੱਲੇ ਰੇਤਾ ਓਏ,
ਓਏ ਹੋਏ ਹੋਏ, ਹਾਏ ਹਾਏ ਹਾਏ,
ਬੱਠੇ ਰੇਤੇ ਦਾ ਪਾ ਲਓ, ਉਹ ਵਧੀਆ ਰਹੋਗੇ।
ਓਏ ਹੋਏ ਹੋਏ। ਹਜੇ ਭਾਈ ਇਹ ਦੁਪਹਿਰ ਦਾ ਟਾਈਮ ਆ ਖਰਾ, ਤੇ ਸੰਗਤ ਤਿਆਰੀ ਕਰੀ ਜਾਂਦੀ ਹੈ ਪੂਰੀ।
ਓਏ ਇੱਟਾਂ ਲਿਆ ਦੌੜ ਜਾਂ ਇੱਟਾਂ ਲਿਆ ਉੱਥੋਂ ਲੰਮੀਆਂ ਦੌੜ, ਚਾਰ ਚਾਰ ਇੱਟਾਂ ਲਿਆਓ, ਇੱਟਾਂ ਲਿਆਓ, ਚਾਰ ਕਰਾਂਗੇ।
ਆ ਬਈ ਭੱਠੀ ਚਲਾ ਕੇ ਦੇਖਦੇ ਆ ਸਾਡੇ ਸੇਵਾਦਾਰ। ਚੱਲਦੀ ਆ ਬਾਈ, ਚੱਲਦੀ ਆ, ਤੂੰ ਸੀਖ ਤਾਂ ਲਾ।
ਉਹ ਡੱਬੀ ਲਿਆਓ ਮੋਟੀ, ਇਹ ਨਹੀਂ ਚੱਲਦੀ।
ਬਸ ਹੋ ਗਿਆ ਕੰਮ, ਉਹਦੇ ਵਾਲਾ ਕੰਮ ਹੋ ਗਿਆ। ਕਿਵੇਂ ਆਪਾਂ ਡੇਰੇ ਕਰੀ ਜਾਂਦੇ ਸੀ ਉਹ ਡਾਉਣਾ।
ਉਹ ਲਿਆ।
ਉਹ ਵਾਹ ਜੀ ਵਾਹ, ਐਂ ਤਾਂ ਹੈਗਾ ਤਜਰਬਾ ਯਾਰ ਬਾਬੇ ਨੂੰ। ਦੇਖੀ ਕਿਤੇ ਦਾੜੀ ਮਚਾਲੇ ਹੋਏ, ਤੇਰੇ ਲੱਤਾਂ ਵਿੱਚ ਦੀ ਵੀਡੀਓ ਬਣਾ। ਉਹ ਵਾਹ ਜੀ ਵਾਹ, ਉਹ ਡੱਬੀ ਵਿੱਚੇ ਸਿੱਟਦੀ ਓਏ। ਉਹ ਡੱਬੀ ਵਿੱਚ ਪਈ ਆ ਭਾਈ, ਉਹਨੂੰ ਅੱਗ ਨਹੀਂ ਲੱਗੀ। ਦੇਖੋ ਕਿੰਨਾ ਚਮਤਕਾਰ ਆ ਓਏ। ਭਾਈ ਸਾਡੇ ਸੇਵਾਦਾਰਾਂ ਨੇ ਆ ਪੂੜਿਆਂ ਵਾਲਾ ਸਮੱਗਰੀ ਜਲਾ ਤਿਆਰ ਕੀਤੀ ਹੈ। ਕਿਵੇਂ ਆਪਾਂ ਘਰੇ ਪੂੜੇ ਨਹੀਂ ਪਕਾਉਂਦੀਆਂ ਬੁੜੀਆਂ, ਗੁਲਗੁਲੇ। ਤੇ ਕਿੰਨਾ 2.5 ਕਿਲੋ ਗੁੜ ਕਿ ਆਟਾ? 2.5 ਕਿਲੋ ਗੁੜ, 5 ਕਿਲੋ ਆਟਾ ਭਾਈ। ਤੇ ਆਹ ਦੋ ਮੁੱਠੀਆਂ ਨੇ ਸੌਂਫ ਦੀਆਂ ਪਾਈਆਂ ਟੈਸਟ ਖਾਤਰ, ਸਵਾਦ ਲੱਗੇ। ਕਿਉਂ ਕਿੰਦਰਿਆ? ਤੇ ਪਾਣੀ ਦੀਆਂ ਬਾਲਟੀਆਂ ਪਾਈਆਂ ਸੱਚ ਓਏ। ਤੇ ਕਿਹੜਾ ਮੱਥਾ ਮਾਰਿਆ ਉਹ ਘੋਟੇ ਨਾਲ ਕੁੱਟ ਕੁੱਟ ਕੇ ਗੁੜ ਨਾਲ। ਇਹ ਜੇ ਗੁੜ ਸੀ ਕੁੱਟਿਆ ਉਹਨੂੰ।
ਚੁੰਨੀਆਂ ਆਖਿਆ ਸੀ ਤੈਨੂੰ ਇੱਕ ਦੋ ਲਿਆਉਣੀਆਂ।
ਆ ਭਾਈ ਸਾਡੇ ਬਠਿੰਡੇ ਤੋਂ ਆਏ ਐ। ਬਠਿੰਡੇ ਕਿਵੇਂ ਕਹਿੰਦਾ ਜਲੇਬੀ ਜਾਂਦੀ ਨਹੀਂ ਸ਼ਹਿਰ ਚ ਖੁਰਦੀ, ਇਹ ਸਾਡੇ ਭਾਈ ਹਲਵਾਈ ਉੱਥੋਂ ਆਏ ਨੇ ਬਠਿੰਡੇ ਤੋਂ, ਤੇ ਕੱਢਣਗੇ ਇੱਥੇ ਪੂੜੇ। ਹਾਂਜੀ ਠੀਕ ਹੈ ਜੀ। ਹਾਂਜੀ, ਚੜ੍ਹਦੀ ਕਲਾ। ਤੁਸੀਂ ਦੱਸੋ ਇੰਤਜ਼ਾਮ ਤੇ ਠੀਕ ਹੈ? ਤੇ ਆਹ ਦੱਸੋ ਭਾਈ ਕੀ ਕੰਮ ਆਉਣਗੇ ਇੱਥੇ? ਆਹ ਕਾਫੀ ਇਹਨਾਂ ਕੋਲੇ। ਆਹ ਚੀਜ਼ਾਂ ਕੀ ਆ ਓਏ? ਕੀ ਆ ਦੁਬਾਰੇ ਬੋਲਨੀ? ਆ ਕਿਆ ਉਹਦੇ ਬੱਦਲ ਜਿਹਦੇ ਕਿਵੇਂ ਖੁਰੀ ਜਾਂਦੇ ਨਾ। ਆ ਭਾਈ ਹਲਵਾਈ ਅਸੀਂ ਬਠਿੰਡੇ ਤੋਂ ਲਿਆਂਦੇ ਆ। ਤੁਸਾ ਹਲਵਾਈ ਇਹ ਬਠਿੰਡੇ ਰਹਿਣ ਲੱਗ ਗਿਆ ਹੁਣ। ਕਿਆ ਬਾਤ ਹੈ। ਹਾਂਜੀ, ਆ ਪਹਿਲਾ ਪੂਰ ਕੱਢਦੇ ਆ ਭਾਈ ਪੂੜਿਆਂ ਦਾ, ਪਹਿਲਾ ਪੂਰ।
ਇਹਨੂੰ ਵਾਰ-ਵਾਰ ਥੱਲਣੇ ਪੈਂਦੇ ਆ। ਲੈ।
ਠੰਡੀ ਠੰਡੀ ਸੀ, ਠੰਡੀ ਚ ਪਾਤਾ ਇਹਨਾਂ ਨੇ।
ਅੱਛਾ ਹੈਗੇ।
ਫੋਨ ਕਰਾਂ ਛਿੱਛੜ ਵਾਲੇ ਨੂੰ।
ਹਾਂ, ਕਰੋ ਉਹਨਾਂ ਨੂੰ। ਕਰਦੇ।
ਆਹ ਹਲਵਾਈ ਤਾਂ ਇੱਕ ਪਿੱਛੇ ਹੀ ਰਹਿ ਗਿਆ ਸਾਡਾ।
ਉਹ ਨੰਬਰ ਸਾਰਿਆਂ ਦੇ ਹੈਗੇ, ਗੱਲ CCR।
ਆ ਟਰੇਆਂ ਦੇ ਵਿੱਚ ਪਾਉਣਗੇ।
ਛਿੱਛੜ ਦਾ ਮਤਲਬ 6 6 ਆਰ।
ਛੀ ਛੀ ਛੀ।
ਆਏਂ ਹੁੰਦਾ ਹੈਗਾ।
6 6 R।
ਇਹ ਕਦੋਂ ਕਰਨਗੇ?
ਇਹਨੂੰ ਪੰਜਾਬੀ ਸਹੀ ਲਿਖਿਆ ਕਰੋ ਬਲੌਗਰੋ ਤੁਸੀਂ।
ਤੁਹਾਨੂੰ ਭਾਈ ਥਾਪੇ ਨਹੀਂ ਦਿਖਾਈ ਜਾਂਦੇ ਸੀ ਨਾ ਪੀਜ਼ੇ ਵਾਲੇ, ਉਹ ਆਹਾ ਕੰਮ ਆਉਂਦੇ ਆ ਭਾਈ। ਇਹਨਾਂ ਨੂੰ ਦਾਬ, ਇਹਦਾ ਮਤਲਬ ਇਹ ਚੋਂ ਤੇਲ ਕੱਢਦੇ ਆ ਨਾ ਘਿਓ ਦਾਬ ਨਾਲ, ਤੇ ਆਹ ਨਵਾਂ ਪੂਰ ਹੋਰ ਪਾਈ ਜਾਂਦਾ। ਆ ਦੇਖ, ਐਂ ਪੈਂਦਾ ਐਂ ਆ ਉਧਰੋਂ ਲਿਆ ਕੇ। ਇਹ ਕਿਆ ਬਾਤ ਹੈ। ਇਹ ਭਾਈ ਕੱਲ ਨੂੰ ਸੰਗਤ ਨੂੰ ਛੱਟ ਦੇ ਉੱਤੇ ਛਕਾਇਆ ਜਾਊਗਾ ਲੰਗਰ ਦੇ ਰੂਪ ਵਿੱਚ। ਕੀ ਹੈ ਮੰਦਰ ਦੇ ਵਿੱਚ ਭਾਈ ਟੈਂਟ ਵੀ ਲੱਗਣ ਲੱਗ ਗਿਆ। ਇੱਕ ਪਰਲੇ ਪਾਸੇ ਲੱਗੂ ਖੁੱਲੀ ਜਗ੍ਹਾ 'ਚ, ਇੱਕ ਅੰਦਰ ਲਾਈ ਜਾਂਦੇ ਆ, ਇੱਕ ਅੰਦਰ ਲਾਉਂਦੇ ਆ ਭਾਈ, ਇੱਥੇ ਤਿਆਰੀ ਕਰੀ ਜਾਂਦੇ ਆ। ਸ਼ਾਮ ਜਿਹੇ ਦਾ ਵੇਲਾ ਹੁੰਦਾ ਜਾਂਦਾ ਹੈ ਤੇ ਪੂਰੀ ਸੇਵਾ ਚੱਲੀ ਜਾਂਦੀ ਹੈ ਭਾਈ। ਕੱਲ ਨੂੰ ਛੱਟ ਤੇ ਪੂਰੇ ਸੰਗਤਾਂ ਨੇ ਭਾਈ ਦਰਸ਼ਨ ਦੇਣ ਆਏ ਆ। ਤੇ ਇੱਧਰ ਭੱਠੀਆਂ ਦੋ ਚਲਾਤੀਆਂ, ਦੋ ਹਲਵਾਈ ਆਏ ਆ। ਆਹ ਹਲਵਾਈ ਭਾਈ ਸਾਡਾ ਬਠਿੰਡੇ ਤੋਂ ਆਇਆ, ਉਹ ਮੁਕਤਸਰ ਤੋਂ ਆਇਆ ਹੈਗਾ, ਸ਼੍ਰੀ ਮੁਕਤਸਰ ਸਾਹਿਬ ਤੋਂ ਆਇਆ ਹੈ। ਦੋ ਹਲਵਾਈ ਹੈ। ਇਹ ਪੂਰੀਆਂ ਥੋੜੀਆਂ ਜਿਹੀਆਂ ਫਿਰਦੀਆਂ ਬਣਾਉਂਦਾ ਭਾਈ, ਬਸ ਕੱਢ ਲੋ। ਆਹ ਸਾਡਾ ਭਾਈ ਮਿਸਤਰੀ ਘਰਾਂ ਦਾ ਹੈਗਾ, ਉਹ ਹਲਵਾਈ ਹੈ। ਤੇ ਸੇਵਾਦਾਰ ਗੁੜ ਦਿਖਾਉਣੇ ਆ।
ਤੈਅ ਕਰ ਲਾ ਉੱਤੇ।
ਕਿਆ ਬਾਤ ਹੈ, ਸਹੀ ਹੈ ਮਿਸਤਰੀ। ਹਾਂਜੀ, ਉਧਰ ਭਾਈ ਗੁੜ ਕੁੱਟੀ ਜਾਂਦੇ ਆ। ਗੁੜ ਵਾਲਾ ਬੰਦਾ ਦੇਖ ਲਓ ਸਾਡਾ। ਓਏ ਗੁੜ ਘੱਟ, ਮੈਂ ਤਾਂ ਗੱਟਾ ਲੱਗਦਾ ਪਾੜੂਗਾ ਇਹ। ਇਹਦੇ ਵਿੱਚ ਕੀ ਆ ਓਏ? ਹੈਂ, ਪਤਾ ਹੀ ਨਹੀਂ। ਇਹਦੇ ਵਿੱਚ ਗੁੜ ਹੈ, ਕਿਹੜੀ ਆ ਚਾਸ਼ਨੀ ਬਣਾ ਕੇ ਤੇ ਆਟਾ ਘੋਲ ਕੇ ਇਸੇ ਦੀ ਤਾਂ ਪੂੜਾ ਬਣਦਾ ਹੈਗਾ, ਉਹ ਤਿਆਰ ਕਰੀ ਜਾਂਦੇ ਆ ਇਹ। ਦੇਖ ਲਿਆ ਪਹਿਲਾਂ ਦਿਖਾਤਾ। ਆ ਭਾਈ ਸਾਡੇ ਸੇਵਾਦਾਰ ਆਏ ਨੇ ਤੇ ਉਧਰ ਬਾਕੀ ਸੇਵਾ ਚੱਲੀ ਜਾਂਦੀ ਹੈ। ਤੇ ਮਾਤਾ ਦਾ ਮੰਦਰ ਪਾ, ਮਾਤਾ ਦਾ ਦਰਬਾਰ, ਜੈ ਮਾਤਾ ਦੀ, ਜੈ ਦਾਦੀ ਮਾਂ। ਇੱਧਰ ਭਾਈ ਮੰਦਰ ਦਾ ਹੀ ਥਾਂ ਹੈ, ਪਿੱਛੇ ਵੀ ਖੁੱਲੀ ਡੁੱਲੀ ਜਗ੍ਹਾ ਹੈ। ਲੋੜ ਪਈ ਇੱਥੇ ਕੱਲ ਨੂੰ ਟੈਂਟ ਲਾਵਾਂਗੇ, ਉਹ ਪਿਆ ਸਮਾਨ ਸਾਰਾ। ਕੱਲ ਨੂੰ ਉੱਥੇ ਟੈਂਟ ਆ, ਟੈਂਟ ਤਾਂ ਲਾਈ ਜਾਂਦੇ ਆ, ਹੁਣ ਲਾਉਣਗੇ। ਕੱਲ ਨੂੰ ਉੱਥੇ ਲੰਗਰ ਛਕਾਇਆ ਜਾਊਗਾ ਸਾਰੇ ਪਿੰਡ ਦੀ ਸੰਗਤ ਨੂੰ। ਹੋਰ ਭਾਈ ਕੀ ਹਾਲ ਹੈ? ਇਹ ਮੁੰਡੇ ਟੈਂਟ ਲਾਉਣ ਆਏ ਆ ਭਾਈ।
ਟੈਂਟ ਲਾਉਣਾ ਹੈ? ਠੀਕ ਹੈ ਜੀ, ਠੀਕ ਹੈ, ਵਧੀਆ ਲਾ ਦਿਓ ਕਿਰਮ ਸਟੈਂਡਰਡ। ਮਾਈ ਦਾ ਭੰਡਾਰਾ ਹੈਗਾ, ਸਹੀ ਕਰਕੇ ਲਾਇਓ, ਠੀਕ ਹੈ ਨਾ?
ਹਾਂ,
ਹਾਂ, ਬਸ।
ਇਹ ਭਾਈ ਸੇਵਾਦਾਰ ਹੈ ਸਾਰੇ।
ਸਾਰੇ ਸੇਵਾਦਾਰ ਹੈ।
ਹਾਂ, ਆ ਪਾਲੀ ਪਾਣੀ ਖੂਹ ਤੋਂ ਭਰੇ।
ਪਾਲੀ ਸੇਵਾਦਾਰ ਹੈ, ਪਰਚੀ ਕੱਟਣਾ ਬੋਲ ਲਿਆ ਕਰੋ ਯਾਰ।
ਇਹ ਪਾਲੀ ਭਾਈ ਸਾਡਾ, ਇਹ ਪਹਿਲਾਂ ਸੀਗਾ ਬੰਦਾ, ਇਹ ਝਾਕਦੇ ਨਹੀਂ ਹੁਣ ਮੇਰੇ ਬੰਨੀ ਤਾਂ ਪਤਾ ਨਹੀਂ ਕੀ ਆਕੜ ਗਿਆ ਇਹ। ਹੋਰ ਭਾਈ ਕੀ ਹਾਲ ਹੈ ਤੇਰਾ?
ਠੀਕ ਹੈ, ਵਧੀਆ
ਠੀਕ ਠਾਕ ਰਹਿੰਦੇ ਹੋ? ਇਹ ਸਾਡੇ ਭਾਈ ਮੰਦਰ ਦੇ ਸੇਵਾਦਾਰ ਨੇ, ਇਹ ਵੀ ਬਹੁਤ ਵਧੀਆ ਸੇਵਾ ਕੀਤੀ ਹੈ, ਨਿਭਾਈ ਇਹਨਾਂ ਨੇ ਤੇ ਬਹੁਤ ਸੋਹਣਾ ਕੰਮ ਵੀ ਕਰਦੇ ਨੇ ਤੇ ਚੌੜ ਚੱਪਾ ਵੀ ਕਰ ਲੈਂਦੇ ਖੈਰ। ਤੇ ਬਾਕੀ ਸੇਵਾ ਭਾਈ ਚੱਲੀ ਜਾਂਦੀ ਹੈ ਤੇ ਕੱਲ੍ਹ ਨੂੰ ਛੱਟ ਤੇ ਰੰਗ ਲੱਗਣ ਤੇ ਰੌਣਕਾਂ ਦੇ ਮੇਲੇ, ਦਰਸ਼ਨ ਮੇਲੇ ਹੋਣਗੇ ਤੇ ਸਾਰੀ ਸੰਗਤ ਹੁਮ ਹੁਮਾ ਕੇ ਪਹੁੰਚੋ ਭਾਈ ਮਾਤਾ ਦੇ ਦਰਬਾਰ ਤੇ। ਗੁੜ ਮੈਨੂੰ ਘੱਟ ਲੱਗਦਾ, ਗੱਟਾ ਪਾੜੂ ਜ਼ਿਆਦਾ ਲੱਗਦਾ ਹੈ। ਉਹ ਬਾਈ ਗੱਟਾ ਵਿੱਚ ਮਿਲ ਜੂਗਾ, ਉਹ ਰਹਿਣ ਦੇ। ਇਹ ਤਾਂ ਐਂ ਕੁੱਟੀ ਜਾਂਦਾ ਕਿਵੇਂ ਪਹਿਲਾਂ ਮੁੰਜ ਨਹੀਂ ਕੁੱਟਦੇ ਹੁੰਦੇ ਸੀ। ਉਹ ਆ ਪੂੜੀਆਂ ਕੱਢੀਆਂ ਦੇ ਪੂੜੇ, ਇੱਕ ਵਿੱਚੋਂ ਆਈਫੋਨ ਨਿਕਲਿਆ, ਆਈਫੋਨ ਦਾ ਲੋਗੋ ਨਿਕਲਿਆ ਉਹਦੇ ਵਿੱਚੋਂ। ਕਿਰਪਾ ਕੀਤੀ ਹੈ ਖੈਰ ਮਾਤਾ ਨੇ, ਕਿਆ ਬਾਤ ਹੈ, ਜਮੀ ਸੇਮ ਆਪਣੇ ਆਪ ਬਣਿਆ ਇਹ। ਆ ਭਾਈ ਸਾਡੇ ਨਵੇਂ ਹਲਵਾਈ ਆਏ ਐ ਮੁਕਤਸਰ ਸਾਹਿਬ ਤੋਂ ਤੇ ਨਵੇਂ ਸੇਵਾਦਾਰ ਹੋਰ ਵਧਾਰੇ ਨੇ ਸਾਈਂ ਹੋਰੀ। ਸੇਵਾ ਖੈਰ ਚੱਲੀ ਜਾਂਦੀ ਹੈ, ਰੌਣਕਾਂ ਲੱਗ ਰਹੀਆਂ ਖੈਰ ਇੱਥੇ। ਉਧਰ ਹਲਵਾਈ ਬਦਲ ਗਿਆ, ਉਹਦਾ ਉਹੀ ਹੈ ਪੁਰਾਣਾ ਪਾਪੀ।
ਲਾਉਂਦਾ ਹੀ ਲਿਆਉਣਾ, ਹੋਰ ਆਪਾਂ ਹੀ ਕਰਨਾ।
ਹਵਾ ਠੰਡੀ ਚੱਲੀ ਜਾਂਦੀ ਹੈ, ਮੌਸਮ ਠੰਡਾ ਹੋ ਗਿਆ, ਬਹੁਤ ਵਧੀਆ, ਬਚਾ ਤੇ ਭਾਈ ਮਾਤਾ ਨੇ। ਕੱਲ੍ਹ ਨੂੰ ਭਾਈ ਭੰਡਾਰੇ ਵਾਸਤੇ, ਲੰਗਰ ਵਾਸਤੇ ਇੱਧਰ ਵੀਰ ਸ਼ਾਮ ਨੂੰ ਟੈਂਟ ਦੀ ਤਿਆਰੀ ਕਰੀ ਜਾਂਦੇ ਹੈਗੇ। ਕੱਲ੍ਹ ਨੂੰ ਇਹਦੇ ਵਿੱਚ ਸੰਗਤ ਨੂੰ, ਮਾਤਾ ਦੇ ਭਗਤਾਂ ਨੂੰ ਲੰਗਰ ਛਕਾਇਆ ਜਾਊਗਾ ਪਿੰਡ ਝੋਰੜ ਰੋਹੀ ਵਿੱਚ ਛਠ ਵਾਲੇ ਦਿਨ ਮੰਦਰ ਦੇ ਵਿੱਚ ਦਾਦੀ ਮਾਂ ਦੇ। ਤੇ ਵੀਰ ਟੈਂਟ ਲਾਉਣ ਆਏ ਪਿੰਡ ਦੇ ਆਪਣੇ ਘਰ ਪ੍ਰਗਟ ਕੇ ਭਾਈ ਸੇਮੀ ਸਿੰਘ ਹੋਰੀ। ਸ਼ਾਮ ਦਾ ਵੇਲਾ ਹੋ ਗਿਆ ਤੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ। ਅੱਜ ਠੰਡੀ ਜਿਹੀ ਹਵਾ ਚੱਲਦੀ ਹੈ, ਠੰਡਾ ਜਿਹਾ ਦਿਨ ਹੈਗਾ ਖਰਾ, ਤੇ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ। ਤੇ ਮਾਤਾ ਦਾ ਦਰਬਾਰ। ਕੇਰਾਂ ਭਾਈ ਪੂੜੇ ਹਜੇ 3 ਘੰਟੇ ਹੋਏ ਕੱਢਦਿਆਂ ਨੂੰ, ਇੰਨੇ ਹੀ ਕੱਢੇ ਹੈ ਤੇ ਸੇਵਾ ਚੱਲਦੀ ਰਹੂਗੀ ਰਾਤ ਤੱਕ। ਸੇਵਾਦਾਰ ਸਾਰੇ ਲੱਗੇ ਪਏ ਨੇ, ਆਪਾਂ ਆਪਦੀਆਂ ਡਿਊਟੀਆਂ ਸਾਂਭ ਰੱਖੀਆਂ ਸਾਰਿਆਂ ਨੇ। ਤੇ ਚੰਗੀ ਆ ਪ੍ਰਗਟ ਨੂੰ ਥੋੜ੍ਹੀ ਜੀ ਚੰਗੀ ਡਿਊਟੀ ਦਿੱਤੀ ਆ ਭਾਈ। ਦੋ ਕੀ ਦੋ? ਇਹਨੇ ਕਹਿੰਦਾ ਤੇਰੇ ਨਾਲ ਮੇਰੀਆਂ ਦੋ ਐ, ਕਹਿੰਦਾ ਦੋ ਬਣਾਉਣਗੇ, ਕਹਿੰਦਾ ਬਸ।
ਇਧਰ ਚਾਸ਼ਨੀ ਬਣਾਈ ਜਾਂਦੇ ਗੁੜ ਦੀ। ਸਾਰਿਆਂ ਨੂੰ ਹਾਰਡ ਕੰਮ ਉਹ ਹੈ। ਤੇ ਘੋਟੇ ਨਾਲ ਤੁਹਾਨੂੰ ਕੁੱਟਦਾ ਦਿਖਾਤਾ ਸੀ ਪਹਿਲਾਂ, ਇਹਦੇ ਵਿੱਚ ਘੋਟੇ ਵਾਲਾ ਬਾਬਾ ਦਿਖਾਤਾ। ਆਹ ਲੈ ਘੋਟੇ ਵਾਲਾ ਬਾਬਾ ਆ ਗਿਆ, ਤੁਹਾਨੂੰ ਇਹਦੇ ਦਰਸ਼ਨ ਕਰਾਉਣੇ ਆ।
ਵੱਡੇ ਡਲੇ ਹਾਂ।
ਇਹ ਦਿਖਾਉਣੇ ਆ ਭਾਈ ਗੁੜ ਕਿਵੇਂ ਲੋਟ ਕਰਦਾ ਹੈ। ਆਹ ਦੇਖੋ ਭਾਈ, ਇਹ ਗੁੜ ਊਂ ਤਾਂ ਲੋਟ ਨਹੀਂ ਆਉਂਦਾ, ਇਹ ਐਂ ਲੋਟ ਆਉਂਦਾ ਹੈਗਾ। ਉਹਨੇ ਉਹ ਸੋਟੀ ਲੈ ਰੱਖੀ, ਨਿੱਕੀ ਡੱਕਾ ਜਿਹਾ ਲੈ ਰੱਖਿਆ, ਉਹਨਾਂ ਕੁੱਟਦਾ ਉਹ। ਤੇ ਊਂ ਤਾਂ ਲੋਟ ਨਹੀਂ ਆਉਂਦਾ, ਕਿੱਥੇ ਲੋਟ ਆਉਂਦਾ ਕੱਦੂਕਸ ਕਰੇ ਤੋਂ। ਇਹ ਫਿਰ ਮੁੰਜ ਤੇ ਗੁੜ ਕੁੱਟੇ ਤੋਂ ਹੀ ਲੋਟ ਆਉਂਦੇ ਹੁੰਦੇ, ਕਹਿੰਦੇ ਸਿਆਣੇ ਕਹਿੰਦੇ ਹੁੰਦੇ ਆ। ਇਧਰ ਆ ਹਲਵਾਈ ਲੱਗ ਰਿਹਾ ਪ੍ਰਗਟ। ਪ੍ਰਗਟ ਨੇ ਹੱਥ ਐਂ ਚਲਾ ਰੱਖਿਆ ਕਿਵੇਂ ਆਪਾਂ ਮਿਕਸੀ ਨੀ ਚਲਾਉਂਦੇ ਉਹ ਜੱਗ ਜੇ ਚ। ਪ੍ਰਗਟਾ ਥੱਕਿਆ ਤਾਂ ਨਹੀਂ ਹੋਏ? ਨਜ਼ਾਰਾ, ਇਹ ਨਾ ਨਜ਼ਾਰਾ ਆਉਂਦਾ ਮੈਨੂੰ। ਹਾਂ, ਇਧਰ ਆ ਮੁਲਾਜ਼ਮ ਆਵੇ ਸਾਡੇ ਵਾਟਰ ਵਰਕਸ ਮਹਿਕਮਾ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ 9:30 ਤੇ ਸੇਵਾਦਾਰ ਹਜੇ 2:30 ਵਜੇ ਦੇ ਇਦਾਂ ਹੀ ਕੰਟੀਨਿਊ ਕੰਮ ਚੱਲੀ ਜਾਂਦਾ ਸੇਵਾ ਦਾ। ਤੇ ਕੁਝ ਸੇਵਾਦਾਰ ਕੋਈ ਚਾਹ ਛਕੀ ਜਾਂਦਾ ਹੈ, ਇੱਧਰ ਚੱਲੀ ਜਾਂਦੀ ਇੱਕ ਭੱਠੀ ਤੇ ਸਾਰੇ ਸੇਵਾਦਾਰ ਆਪੋ ਆਪਦੀ ਸੇਵਾ ਕਰੀ ਜਾਂਦੇ ਆ। ਕੋਈ ਉਧਰ ਚਾਟੇ ਛਕੀ ਜਾਂਦੇ ਅੱਧੇ, ਪਹਿਲਾਂ ਲੰਗਰ ਛਕ ਕੇ ਹਟੇ ਹੈ। ਤੇ ਰਾਤ ਦੇ ਵੱਜ ਗਏ 9:30 ਤੇ ਹੋ ਸਕਦਾ ਰਾਤ ਦਾ 1 ਵਜੇ। ਤੇ ਆ ਭਾਈ ਪੂੜਿਆਂ ਵਾਲਾ ਕੰਮ ਚੱਲੀ ਜਾਂਦਾ, ਤੜਕੇ ਲੰਗਰ ਚੱਲੂਗਾ ਧੂਮ ਧਾਮ ਨਾਲ ਛੱਡ ਦੇ। ਹਾਂਜੀ ਦੋਸਤੋ, ਅੱਜ ਤੜਕੇ ਤੜਕੇ ਦਾ ਟਾਈਮ ਹੋਇਆ ਉਹ ਤਕਰੀਬਨ 8 ਕੁ ਵਜੇ। ਤਾਂ ਮੁੰਡੇ ਇੱਥੇ ਭਾਈ ਸਫਾਈ ਕਰੀ ਜਾਂਦੇ ਆ, ਕਿਉਂਕਿ ਅੱਜ ਛਠ ਹੈਗੀ ਤੇ ਛਠ ਦੇ ਉੱਤੇ ਸੌਣ ਦਾ ਕਰਕੇ ਮਾਤਾ ਦੇ ਦਰਬਾਰ ਤੇ ਭੰਡਾਰਾ ਕਰਵਾਇਆ ਜਾਂਦਾ ਹੈਗਾ ਪੂਰੀਆਂ ਤੇ ਖੀਰ ਦਾ। ਇਹ ਸਾਲ ਦੇ ਵਿੱਚ ਇੱਕ ਵਾਰੀ ਕਰਵਾਇਆ ਜਾਂਦਾ ਹੈ। ਤੇ ਸਾਉਣ ਦੇ ਵਿੱਚ ਪਿੰਡ ਝੋਰੜ ਰੋਹੀ ਦੇ ਵਿੱਚ ਦਾਦੀ ਮਾਂ ਦੇ ਮੰਦਿਰ ਤੇ ਇਹ ਪੂਰੀਆਂ ਦਾ ਲੰਗਰ ਛਕਾਇਆ ਜਾਂਦਾ ਸਾਰੇ ਬੱਚੇ, ਬਜ਼ੁਰਗਾਂ, ਮਾਤਾ ਭੈਣਾਂ ਨੂੰ, ਪਿੰਡ ਵੱਲੋਂ, ਸੰਗਤ ਵੱਲੋਂ ਤੇ ਇੱਥੋਂ ਦੇ ਸੇਵਾਦਾਰਾਂ ਵੱਲੋਂ। ਆ ਸਾਡੇ ਭਾਈ ਵੀਰ ਪਰਚੀ ਸੇਵਾ ਲਿਖਣ ਵਾਲੇ ਮੁੰਡੇ ਬੈਠੇ ਆ। ਤੇ ਤੜਕੇ ਦਾ ਟਾਈਮ ਹੈ ਖਰਾ, ਉਧਰ ਪਿੱਛੇ ਟੈਂਟ ਲੱਗ ਰੱਖਿਆ, ਤੁਹਾਨੂੰ ਪਹਿਲਾਂ ਵੀ ਦਿਖਾਇਆ ਹੈ। ਤੇ ਇਧਰ ਚੱਲੀ ਜਾਂਦੀ ਹੈ ਸੇਵਾ। ਆ ਭਾਈ ਕਿਸੇ ਵੀਰ ਨੇ ਦੁੱਧ ਦੀ ਸੇਵਾ ਚੱਲੀ ਜਾਂਦੀ ਹੈ ਇੱਧਰ, ਦੁੱਧ, ਗੁੜ, ਖੰਡ। ਇੱਧਰ ਕੀ ਬਣੀ ਜਾਂਦਾ ਹੈ? ਇੱਧਰ ਭਾਈ ਖੀਰ ਤਿਆਰ ਹੋ ਰਹੀ ਹੈ। ਕਿਹੜੇ ਪੂਰੇ ਬਣਾਏ ਹੈ ਉਹ ਪੂੜਿਆਂ ਵਾਸਤੇ, ਉਹਦੇ ਨਾਲ ਖੀਰ ਚੱਲੂਗੀ। ਤਾਂ ਖੀਰ ਤਿਆਰ ਕਰੀ ਜਾਂਦੇ ਆ ਸਾਡੇ ਭਾਈ ਪਿੰਡ ਦੇ ਹਲਵਾਈ। ਖੀਰ ਹੀ ਹੈ ਨਾ?
ਹਾਂਜੀ, ਖੀਰ, ਖੀਰ, ਖੀਰ।
ਕਿਆ ਬਾਤ ਹੈ।
ਇਹਦੇ ਵਿੱਚ ਬਹੁਤ ਆਈਟਮਾਂ ਪਾਉਣਗੇ। ਆਹ ਕਸਟਰਡ ਪਾਇਆ ਜਾਊਗਾ ਵਿੱਚ, ਹੋਰ ਡਰਾਈ ਫਰੂਟ ਪਾਉਣਗੇ।
ਕਸਟਰਡ, ਦਾਖਾਂ, ਕਾਜੂ, ਖੋਪਾ ਸਾਰਾ ਕੁਝ ਪਾਇਆ ਜੀ।
ਕੀ ਕੀ ਪਾਉਂਗੇ?
ਕਾਜੂ, ਦਾਖਾਂ, ਖੋਪਾ ਤੇ ਆਹ ਕਸਟਰਡ ਜੀ ਤੇ ਦੁੱਧ ਤਾਂ ਤੁਹਾਨੂੰ ਪਤਾ ਹੀ ਆ ਜਿੰਨਾ ਆਈ ਜਾਂਦਾ ਪਾਈ ਜਾਂਦੇ ਪਿੰਡ 'ਚ।
ਹਾਂ, ਠੀਕ ਹੈ, ਠੀਕ ਠੀਕ ਹੈ ਜੀ। ਇਧਰ ਪਿਛਲੇ ਪਾਸੇ ਭਾਈ ਟੈਂਟ ਹੁਣ ਚਾਨਣੀਆਂ ਕਸਣਗੇ, ਤਾਂ ਬਹੁਤ ਵਾਰ ਦਿਖਾਤਾ ਉਹਨੂੰ। ਆ ਸਾਡੇ ਸੇਵਾਦਾਰ ਤੇ ਰਾਤ ਪੂੜੀਆਂ ਕੱਢੀਆਂ, ਕਾਫੀ ਹਨੇਰਾ ਹੋ ਗਿਆ ਸੀ। ਆ ਸਾਡਾ ਭਾਈ ਡਾਉਨ।
ਹੋਰ ਪ੍ਰਧਾਨ?
ਕੀ ਹਾਲ ਆ ਭਾਈ?
ਵਧੀਆ ਬਾਈ, ਵਧੀਆ ਹੈ।
ਹੋਰ ਭਾਣਾ? ਇਹ ਭਾਈ ਮਾਤਾ ਦੇ ਸੇਵਾ ਦਾ, ਹਾਂ, ਦਰਬਾਰ ਤੇ।
ਵਧੀਆ ਸੇਵਾ ਕਰਨੀ ਹੈ ਮਾਤਾ ਦੇ ਮੰਦਰ ਤੇ, ਦਰਬਾਰ ਤੇ।
ਸਹੀ ਗੱਲ ਆ ਜੀ। ਇੱਧਰ ਭਾਈ ਮਾਤਾ ਦਾ ਦਰਬਾਰ ਮੰਦਰ, ਦਾਦੀ ਮਾਂ, ਪਿੰਡ ਝੋਰੜ ਰੋਹੀ, ਗੂੰਗੀ ਮਾਤਾ ਕਹਿੰਦੇ ਆ। ਇੱਥੇ ਭੰਡਾਰਾ ਕਰਵਾਇਆ ਜਾਂਦਾ ਹਰ ਸਾਲ ਬੜੇ। ਅੱਜ ਛਠ ਹੈ, ਛਠ ਵੀ ਮਨਾਈ ਜਾਂਦੀ ਹੈ, ਛਠ ਹਰ ਮਹੀਨੇ ਮਨਾਉਂਦੇ ਹੈਗੇ। ਜੈ ਦਾਦੀ ਮਾਂ। ਇਹ ਮੰਦਰ ਆ ਭਾਈ ਝੋਰੜ ਰੋਹੀ ਦੇ ਵਿੱਚ ਦਾਦੀ ਮਾਂ ਦਾ। ਹਜੇ ਭਾਈ ਤੜਕੇ ਤੜਕੇ ਦਾ ਟਾਈਮ ਆ, ਰਾਤ ਕਰ ਕਾਫੀ ਟਾਈਮ ਹੋ ਗਿਆ ਸੀਗਾ, ਦਿਨ ਹੀ ਚੜ੍ਹ ਗਿਆ ਸੀਗਾ। ਉਹ ਜਗ੍ਹਾ ਤੇ ਉੱਥੇ ਪੂਰੀਆਂ ਬਣਾਈ ਜਾਂਦੇ ਸੀਗੇ ਸੇਵਾਦਾਰ, ਤੇ ਮੈਂ ਤਾਂ ਖੈਰ 10 ਕੁ ਵਜੇ ਵਗ ਗਿਆ ਸੀਗਾ। ਤੇ ਹੁਣ ਤੜਕੇ ਦਾ ਟਾਈਮ ਹੈ, ਇੱਥੇ ਇਕੱਠ ਹੋਣਾ ਸ਼ੁਰੂ ਹੋਊਗਾ। ਜੇ ਬਾਬਾ ਜੀ ਆਉਣਗੇ ਤਾਂ ਪਾਠ ਪੂਜਾ ਕਰਕੇ, ਆਰਤੀ ਕਰਕੇ ਤੇ ਬਾਬਿਆਂ ਤੋਂ ਆਸ਼ੀਰਵਾਦ ਲੈ ਕੇ ਤਾਂ ਇੱਥੇ ਲੰਗਰ ਸ਼ੁਰੂ ਕੀਤਾ ਜਾਊਗਾ ਭਾਈ। ਉਹ ਪਿੱਛੇ ਖੁੱਲ੍ਹੀ ਜਗ੍ਹਾ ਹੈਗੀ, ਇੱਥੇ ਲੰਗਰ ਦਾ ਪ੍ਰਬੰਧ ਟੈਂਟ ਤਿਆਰ ਕਰਨਗੇ, ਲਾਉਣਗੇ ਮੁੰਡੇ, ਤੇ ਉੱਥੇ ਲੰਗਰ ਛਕਾਇਆ ਜਾਊਗਾ। ਤੇ ਜੇ ਗਰਮੀ ਹੋ ਗਈ ਭਾਈ, ਆ ਵੱਡੇ ਵੱਡੇ ਕੂਲਰ ਲਿਆਂਦੇ ਹੈਗੇ, ਬਹੁਤ ਵੱਡੇ ਨੇ ਇਹ। ਇਹ ਫਰਾਟੇ ਹੀ ਹੁੰਦੇ ਇੱਕ ਤਰ੍ਹਾਂ ਦੇ। ਇੱਕ ਉਹ ਪਿਆ ਉੱਥੇ ਪਿੱਛੇ ਖੂੰਜੇ 'ਚ। ਤੇ ਮੌਸਮ ਅੱਜ ਬਹੁਤ ਵਧੀਆ ਹੈਗਾ, ਠੰਡਾ ਹੈਗਾ, ਹਵਾ ਚੱਲੀ ਜਾਂਦੀ ਹੈਗੀ। ਚੱਲ ਹੁਮਸ ਤੋਂ ਬਚ ਗਏ। ਤਾਂ ਦਿਖਾਉਣੇ ਆ ਫਿਰ, ਬਣੇ ਰਹੋ ਨਾਲ ਭਾਈ। ਸੰਤ ਬਾਬਾ ਸੁਦਾਮਾਨੰਦ ਜੀ ਮਹਾਰਾਜ ਮੰਦਿਰ ਦੇ ਵਿੱਚ ਭਾਈ ਪਾਠ ਪੂਜਾ ਅਰਦਾਸ ਵਾਸਤੇ, ਲੰਗਰ ਦੀ ਸੇਵਾ ਕਰਨ ਵਾਸਤੇ ਸੰਤ ਬਾਬਾ ਸੁਦਾਮਾ ਜੀ ਡੇਰੇ ਤੋਂ ਪਧਾਰੇ ਨੇ। ਕਿਰਪਾ ਮਹਾਰਾਜ ਦੀ।
ਆਪ ਜੀ ਨੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਭੰਡਾਰਾ ਆਪ ਜੀ ਦੇ ਜਥਾ ਬੰਦ ਕਰਵਾਇਆ ਹੋਇਆ ਹੈ। ਆਪ ਜੀ ਨੇ ਉਹਨਾਂ ਦੀ ਸੇਵਾ ਵੀ ਕਰਨੀ, ਜੈ ਜੈਕਾਰ ਕਰਨੀ, ਨਗਰ ਦੇ ਵਿੱਚ ਤੰਦਰੁਸਤੀ, ਦਿਨ ਦੁੱਗਣੀ ਰਾਤ ਦੁੱਗਣੀ ਕਰਨੀ।
ਤੜਕੇ ਤੜਕੇ ਦਾ ਟਾਈਮ ਭਾਈ, ਬਾਬਾ ਜੀ ਅਰਦਾਸ ਕਰਦੇ ਹੋਏ, ਤੇ ਸਾਰਾ ਦਿਨ ਇੱਥੇ ਲੰਗਰ ਦਾ ਪ੍ਰੋਗਰਾਮ ਚੱਲੂਗਾ। ਜੈ ਮਾਤਾ ਦੀ। ਜੈ।
ਜੈ ਸੰਤਾਂ ਦੀ, ਧੰਨਵਾਦ। ਲੰਗਰ ਨੂੰ ਭਾਈ ਭੋਗ ਲਵਾਉਣ ਵਾਸਤੇ ਲੈ ਕੇ ਗਏ ਸੀ ਭੋਗ ਖਾਤਰ ਤੇ ਭੋਗ ਲਵਾਇਆ ਗਿਆ। ਹੁਣ ਸਾਰੀ ਸੰਗਤ ਨੂੰ ਲੰਗਰ ਛਕਾਇਆ ਜਾਊਗਾ ਕਿ ਬਾਬਾ ਜੀ ਨੇ ਅਰਦਾਸ ਕੀਤੀ ਹੈ, ਸੰਤ ਬਾਬਾ ਸੁਦਾਮਾਨੰਦ ਜੀ ਮਹਾਰਾਜ ਝੋਲੜਾਂ ਤੋਂ। ਭੰਡਾਰੇ ਦੇ ਉੱਤੇ ਭਾਈ ਸੰਤ ਬਾਬਾ ਸੁਦਾਮਾਨੰਦ ਮਹਾਰਾਜ ਜੀ ਤੇ ਲੰਗਰ ਛਕਦੇ ਹੋਏ ਪੂਰੀਆਂ ਤੇ ਖੀਰ ਬਾਬਾ ਜੀ ਆਏ ਨੇ ਤੇ ਇੱਥੇ ਹੁਣ ਲੰਗਰ ਚੱਲੂਗਾ। ਸਾਰੀ ਸੰਗਤ ਬੜੇ ਪਿਆਰ ਨਾਲ ਬਾਹਰਲੇ ਪਾਸੇ, ਉਧਰਲੇ ਬਾਹਰਲੇ ਪਾਸੇ ਟੈਂਟ ਦੇ ਵਿੱਚ ਲੰਗਰ ਛਕਾਇਆ ਜਾਊਗਾ। ਕੇਰਾਂ ਆਪਣੇ ਭਾਈ ਇੱਥੇ ਗੁੜੀਆ ਕੰਨਿਆ ਆਈਆਂ, ਪਿੰਡ ਦੀ ਮਰਜ਼ਾਦਾ ਤੇ ਮੰਦਰ ਦੀ ਹੈਗੀ ਆ ਵੀ ਪਹਿਲਾਂ ਕੰਨਿਆ ਨੂੰ ਛਕਾਇਆ ਜਾਂਦਾ ਤੇ ਉਹਨਾਂ ਨੂੰ ਚੁੰਨੀਆਂ ਦਿੱਤੀਆਂ ਜਾਂਦੀਆਂ ਹੈਗੀਆਂ ਤੇ ਫਿਰ ਬਾਬਾ ਜੀ ਨੂੰ ਛਕਾ ਕੇ ਆਸ਼ੀਰਵਾਦ ਲਿੱਤਾ ਜਾਊਗਾ। ਜੈ ਸੰਤਾਂ ਦੀ, ਜੈ ਮਾਤਾ ਦੀ। ਪਿੰਡ ਝੋਰੜ ਰੋਹੀ। ਬਾਬਾ ਜੀ ਹੁਣ ਡੇਰੇ ਵੱਲ ਵਾਪਸ ਜਾਂਦੇ ਹੋਏ ਸਾਰੇ ਭਾਈ ਭੈਣ ਭਾਈਆਂ ਨੂੰ ਆਸ਼ੀਰਵਾਦ ਦੇ ਗਏ। ਜੈ ਸੰਤਾਂ ਦੀ, ਧੰਨ ਮਹਾਰਾਜ।
ਮੈਂ ਗੁਰਦੁਆਰੇ ਵਾਸਤੇ ਪਵਾ ਕੇ ਲਿਆਉਣਾ, ਫਿਰ ਚੱਲਾਂਗੇ ਜਗਾ। ਇਹ ਕਿ ਡੇਰੇ ਫੜਾ ਕੋਨੇ ਆ ਜਾਂ ਗੱਡੀ ਇਧਰ ਲਓ ਜੀ।
ਜੈ ਸੰਤਾਂ, ਧੰਨ ਜੀ। ਹੁਣ ਭਾਈ ਸੇਵਾਦਾਰ ਕਿਹੜੇ ਇੱਥੇ ਵੀਰ ਸੇਵਾ ਕਰਦੇ ਨੇ ਤੇ ਹੋਰ ਭੈਣ ਭਾਈ ਆਏ ਨੇ ਮੱਥਾ ਟੇਕਣ, ਉਹ ਲੰਗਰ ਛਕੀ ਜਾਂਦੇ ਨੇ ਬੜੇ ਚਾਅ ਨਾਲ, ਪੂਰੀਆਂ ਤੇ ਖੀਰ ਦਾ ਲੰਗਰ। ਤੇ ਅੱਜ ਮੌਸਮ ਬਹੁਤ ਸੋਹਣਾ ਹੈਗਾ, ਠੰਡਾ ਮੌਸਮ ਹੈ, ਹੁਮਸ ਤੋਂ ਰਾਹਤ ਹੈ ਤੇ ਚੰਗਾ ਚੱਲ ਸੌਖਾ ਸਾਹ ਆ ਜਾਂਦਾ ਹੈ। ਤੇ ਅੱਜ ਮੈਂ ਤਾਂ ਕਹਿੰਦਾ ਸਾਰਾ ਦਿਨ ਇਦਾਂ ਹੀ ਚੱਲੀ ਜਾਵੇ ਤਾਂ ਵਧੀਆ ਰਹੂਗਾ। ਤੇ ਬਾਕੀ ਉਧਰ ਟੈਂਟ ਲਾਉਣੇ ਹੈਗੇ। ਤੇ ਆਹ ਭਾਈ ਸਾਡੇ ਸਾਰੇ ਸੇਵਾਦਾਰ ਹੈ, ਇਹ ਲੰਗਰ ਛਕੀ ਜਾਂਦੇ ਹੈਗੇ। ਤੇ ਬਾਕੀ ਸੰਗਤ ਕਿਹੜੀ ਪਿੰਡ ਚ ਆਊਗੀ, ਉਧਰ ਟੈਂਟ ਲੱਗਿਆ ਹੈ, ਉੱਥੇ ਛਕਾਵਾਂਗੇ ਸਾਰਿਆਂ ਨੂੰ। ਆਹ ਭਾਈ ਸਾਡੇ ਸੇਵਾਦਾਰ ਜੰਟੇ ਹੋਰੀ, ਸਾਈਂ ਹੋਰੀ ਤੇ ਮਿਸਟਰ ਭਾਣ ਆ, ਤਾਇਆ ਜੱਗ ਮੈਂਬਰ।
ਹੂੰ।
ਲਿਆ ਕੇ ਮੁੰਡੇ ਪੂੜੇ ਲਿਆਓ, ਕਿਹੜਾ ਤੇ ਪੂੜੇ ਆ।
ਤੋ ਆ ਸਕੂਲ ਵਾਲੇ ਬੱਚੇ ਆਏ ਨੇ, ਮਾਸੂਮ ਬੱਚੇ ਨੇ, ਭੋਲੇ ਨੇ। ਇਹੀ ਬੱਚਿਆਂ ਦਾ ਜ਼ਿਆਦਾ ਸਭ ਤੋਂ ਵੱਡਾ ਪੁੰਨ ਹੁੰਦਾ ਹੈਗਾ। ਬੜੇ ਮਾਸੂਮ ਬੱਚੇ ਨੇ, ਛੋਟੇ ਛੋਟੇ ਸਕੂਲ 'ਚ ਆਏ ਨੇ ਤੇ ਲੰਗਰ ਛਕੀ ਜਾਂਦੇ ਬੜੇ ਪਿਆਰ ਨਾਲ, ਬੜਾ ਚੰਗਾ ਲੱਗਦਾ। ਉਧਰ ਹੋਰ ਵੀ ਸੰਗਤ ਬੈਠੀ ਹੈ ਖੈਰ, ਤੇ ਸਕੂਲ ਵਾਲੇ ਬੱਚੇ। ਸਕੂਲ ਵਾਲੇ ਬੱਚੇ ਭਾਈ ਖੀਰ ਤੇ ਪੂੜੇ ਛਕ ਰਹੇ ਨੇ।